ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। Garden Tech Punjab ਨਾਮ ਦਾ ਮੈਂ ਇੱਕ YouTube channel ਬਣਾਇਆ ਵਾ, ਜਿਹੜਾ ਕਿ ਪੰਜਾਬੀ ਮਾਂ ਬੋਲੀ ਵਿੱਚ ਤੁਹਾਨੂੰ ਘਰੇਲੂ ਬਗੀਚੀ ਬਾਰੇ ਜਾਣਕਾਰੀ ਦੇਵੇਗਾ। ਅੱਜ ਮੈਂ ਤੁਹਾਨੂੰ ਦੱਸਦਾ ਕਿ ਮੇਰੇ ਕੋਲੋਂ ਇਹ ਹੈਗਾ ਜੀਜੀ ਪਲਾਂਟ, ਤੇ ਜਦੋਂ ਮੈਂ ਇਹਨੂੰ ਲਿਆਂਦਾ ਸੀਗਾ, ਇਹਦੇ ਵਿੱਚ ਦੋ ਤਿੰਨ ਸਟੈਂਪਸ ਸੀਗੀਆਂ ਜਦੋਂ ਮੈਂ ਨਰਸਰੀ ਚੋਂ ਖਰੀਦਿਆ ਸੀਗਾ, ਤੇ ਹੁਣ ਇਹ ਬਹੁਤ ਜ਼ਿਆਦਾ ਇਹਦੇ ਵਿੱਚ ਬਲਬ ਬਣ ਗਏ ਤੇ ਸਟੈਂਪਸ ਡਿਵੈਲਪ ਹੋ ਗਈਆਂ ਤੇ ਇਹ ਰੂਟ ਬਾਉਂਡ ਵੀ ਹੋ ਗਿਆ। ਤੁਸੀਂ ਦੇਖੋ, ਇਹਦੇ ਨਾ ਥੱਲੇ ਵੀ ਜੜ੍ਹਾਂ ਬਣ ਗਈਆਂ ਪ੍ਰੋਪਰ। ਤੇ ਇਹਨੂੰ ਹੁਣ ਆਪਾਂ ਕਰਾਂਗੇ ਅੱਜ ਰੀਪੋਟ। ਤੇ ਸਭ ਤੋਂ ਪਹਿਲਾਂ ਰੀਪੋਟ ਕਰਨ ਲਈ ਮੈਂ ਜਿਹੜੀ ਇਹਦਾ ਮੀਡੀਆ ਤਿਆਰ ਕੀਤਾ ਨਾ, ਮਿੱਟੀ, ਉਹਦੇ ਵਿੱਚ ਮੈਂ ਕੋਕੋਪਿਟ ਲਿਆ 60%, 20% ਲਿਆ ਮੈਂ ਵਰਮੀ ਕੰਪੋਸਟ ਤੇ ਇੱਕ ਦੇਸੀ ਖਾਦ ਜਿਹੜੀ ਕਿ ਸਾਡੇ ਇੱਥੋਂ ਸੋਨੀ ਸਾਹਿਬ ਨੇ ਮੈਨੂੰ ਦਿੱਤੀ ਸੀ, ਕਮੇਟੀ ਘਰੋਂ ਬਣਦੀ ਕੂੜੇ ਦੀ, ਤੇ 10% ਪਾਏ ਕੋਕੋ ਚਿਪਸ। ਕੋਕੋ ਚਿਪਸ ਜਿਹੜੇ ਉਹ ਕੋਕੋਨਟ ਦੇ ਜਿਹੜੇ ਛਿਲਕੇ ਹੁੰਦੇ, ਉਹਨੂੰ ਕੱਟ ਕੱਟ ਕੇ ਉਹਦੇ ਚਿਪਸ ਬਣਾਏ ਜਾਂਦੇ। ਇੱਕ ਮੈਂ ਦੇਖੋ ਰੀਪੋਟ ਕਰ ਦਿੱਤਾ, ਇਹਦੇ ਵਿੱਚ ਮੈਂ ਦੋ ਪੌਦੇ ਬਣਾਤੇ। ਇਹਦੇ ਵਿੱਚ ਸੀਗਾ ਪਹਿਲਾਂ ਇੱਕ, ਕੁਝ ਰਹਿਣ ਦਿੱਤੀਆਂ ਇਹਦੇ ਵਿੱਚ ਹੀ, ਤੇ ਇੱਕ ਮੈਂ ਨਵੇਂ ਗਮਲੇ ਦੇ ਵਿੱਚ ਇਹਦੇ ਦੋ ਬੂਟੇ ਬਣਾ ਲਏ। ਹੁਣ ਇਹਦੇ ਵੀ ਆਪਾਂ ਦੋ ਬੂਟੇ ਬਣਾਵਾਂਗੇ ਤੇ ਮੈਂ ਤੁਹਾਨੂੰ ਦੱਸਦਾ ਇਹਨੂੰ ਕਿਵੇਂ ਰੀਪੋਟ ਕਰਨਾ। ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਨਾ ਇਹਨੂੰ ਜਿਹੜਾ ਪੋਟ ਵਾ ਜਿਹ 'ਚ ਪਹਿਲਾਂ ਲੱਗਿਆ, ਇਹਨੂੰ ਥੋੜ੍ਹਾ ਥੋੜ੍ਹਾ ਇੱਦਾਂ ਚਾਰ ਚੁਫੇਰੇ ਦਬਾ ਲੈਣਾ ਤਾਂ ਕਿ ਪੋਲਾ ਹੋ ਜੇ। ਉਸ ਤੋਂ ਬਾਅਦ ਇਹਨੂੰ ਨਾਲ ਇੱਦਾਂ ਹੱਥ ਪਕੜ ਕੇ ਤੇ ਮੂਧਾ ਕਰਕੇ ਤੇ ਪਿੱਛੋਂ ਥੋੜ੍ਹਾ ਦਬਾਉਣਾ। ਦਬਾਉਣ ਦੇ ਨਾਲ ਤੁਸੀਂ, ਹਾਂ, ਇਹ ਦੇਖੋ, ਇਹ ਵੇਖੋ ਕਿ ਤੁਹਾਡਾ ਜਿਹੜਾ ਇਹ ਪੌਦਾ, ਇਹ ਚਾਰ ਚੁਫੇਰੇ ਜੜ੍ਹਾਂ ਹੀ ਆ ਗਈਆਂ। ਰੂਟ ਬਾਉਂਡ ਦਾ ਮਤਲਬ ਹੁੰਦਾ ਕਿ ਹੁਣ ਇਹ ਵਧਣਾ ਨਹੀਂ। ਹੁਣ ਇਹਨੂੰ ਆਪਾਂ ਰੀਪੋਟ ਕਰਾਂਗੇ ਤਾਂ ਫਿਰ ਹੁਣ ਇਹ ਵੱਧ ਜੂਗਾ, ਕਿਉਂਕਿ ਇਹਦੀਆਂ ਸਾਰੀਆਂ ਜੜ੍ਹਾਂ ਨੂੰ ਮਿੱਟੀ ਇਹ ਸਾਰੀ ਇਹ ਖਾ ਗਿਆ ਤੇ ਜਿਹੜੀਆਂ ਜੜ੍ਹਾਂ ਹੀ ਇਕੱਲੀਆਂ ਰਹਿ ਗਈਆਂ। ਤੁਸੀਂ ਦੇਖੋ, ਇਹਦੇ ਵਿੱਚ ਇਹ ਬਲਬ ਵੀ ਬਣ ਗਏ। ਇਹਨਾਂ ਬਲਬਾਂ ਤੋਂ ਹੀ ਆਪਾਂ ਇਹਨੂੰ ਥੋੜ੍ਹਾ ਨਿਖੇੜ ਲੈਣਾ ਤੇ ਦੋ ਬੂਟੇ ਆਪਾਂ ਇਹਦੇ ਬਣਾ ਲੈਣੇ ਆ। ਤੇ ਬਣਾ ਕੇ ਫਿਰ ਤੁਹਾਨੂੰ ਮੈਂ ਦੁਬਾਰਾ ਦੱਸਦਾ ਵਾਂ ਕਿ ਕਿੱਦਾਂ ਆਪਾਂ ਕੀਤਾ। ਇਹ ਦੇਖੋ, ਹੁਣ ਇਹਨੂੰ ਮੈਂ ਕੱਟ ਕੇ ਵਿੱਚੋਂ ਦੋ ਬਣਾ ਦਿੱਤੇ ਪੌਦੇ। ਦੋ ਤੋਂ ਵੀ ਜ਼ਿਆਦਾ ਬਣ ਸਕਦੇ ਆ ਜਿੰਨੇ, ਕਿਉਂਕਿ ਇੱਕ ਬਲਬ ਤੋਂ ਵੀ ਇਹ ਜਿਹੜਾ ਉਹ ਤਿਆਰ ਹੋ ਜਾਂਦਾ। ਤੁਸੀਂ ਜਿੰਨੇ ਵੀ ਇਹਦੇ ਆ ਵੇਖੋ, ਇਹਦੇ ਵਿੱਚ ਬਲਬ ਦਿਖ ਰਹੇ ਆ। ਆਹ ਦੇਖੋ, ਕੋਈ ਤਾਂ ਬਹੁਤ ਵੱਡੇ ਵੱਡੇ ਹੋ ਗਏ। ਤੇ ਇਹ ਜਦੋਂ ਵੀ ਤੁਸੀਂ ਕੋਈ ਬੂਟਾ ਰੀਪੋਟ ਕਰੋ ਤੇ ਜਦੋਂ ਦੀਆਂ ਤੁਸੀਂ ਜੜ੍ਹਾਂ ਨੂੰ ਛੇੜਦੇ ਹੋ ਨਾ, ਉਸ ਤੋਂ ਬਾਅਦ ਉਹਦੇ 'ਤੇ ਥੋੜ੍ਹਾ ਜਿਹਾ ਜਿਹੜਾ ਨਾ ਉਹ ਐਂਟੀ ਫੰਗਸ, ਜਿਹੜਾ ਫੰਗੀਸਾਈਡ ਜਿਹਨੂੰ ਕਹਿੰਦੇ ਆ, ਉਹ ਪਾਊਡਰ ਕੋਈ ਵੀ ਲੈ ਲਓ, ਬਾਜ਼ਾਰ 'ਚ ਮਿਲ ਜਾਂਦਾ, ਉਹ ਚੰਗੀ ਤਰ੍ਹਾਂ ਜਿਹੜਾ ਉਹ ਛਿੜਕ ਦੇਣਾ ਤਾਂ ਕਿ ਇਹਨੂੰ ਫੰਗਸ ਤੋਂ ਹੀ ਜ਼ਿਆਦਾ ਹੁੰਦਾ। ਤੇ ਇਹਨੂੰ ਨਾ ਜਿਹੜਾ ਜੀਜੀ ਪਲਾਂਟ ਨਾ ਸਾਥੀਓ, ਇਹ ਬਹੁਤ ਘੱਟ ਪਾਣੀ ਇਹਨੂੰ ਲੋੜ ਹੁੰਦੀ ਹੈ। ਤੁਸੀਂ ਇਹਨੂੰ 15 ਦਿਨ ਵੀ ਪਾਣੀ ਨਾ ਪਾਓਗੇ ਤਾਂ ਚੱਲ ਜਾਣਾ। ਪੁੱਛੋ ਕਿਉਂ? ਕਿਉਂਕਿ ਇਹ ਦੇਖੋ, ਇਹਦੇ ਵਿੱਚ ਪਾਣੀ ਹੀ ਪਾਣੀ ਭਰਿਆ, ਜਿਹੜੇ ਜਿਹੜੇ ਬਲਬ ਆ ਨਾ ਲਾਟੂ, ਇਹਨਾਂ ਵਿੱਚ ਪਾਣੀ ਹੀ ਹੈ ਸਾਰਾ, ਤੇ ਇਹਨੂੰ ਪਾਣੀ ਬਹੁਤ ਘੱਟ ਲੋੜ ਹੈ। ਤੇ ਇਹ ਡਾਰਕ ਜਗ੍ਹਾ ਤੇ, ਹਨੇਰੇ ਦੇ ਵਿੱਚ ਵੀ ਹੋ ਜਾਂਦਾ ਹੈ। ਭਾਵੇਂ ਤੁਸੀਂ ਇਹਨੂੰ ਹਨੇਰੇ ਦੇ ਵਿੱਚ ਲਗਾ ਦਿਓ, ਇਹਨੇ ਚੱਲਦੇ ਰਹਿਣਾ। ਠੀਕ ਹੈ, ਟੁੱਟ ਗਿਆ। ਓਕੇ ਦੋਸਤੋ, ਮਿਲਦੇ ਹਾਂ ਜੀ ਫਿਰ ਦੁਬਾਰਾ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸ਼ੁਕਰੀਆ।